ਜਿਨ ਗੁਰ ਪ੍ਰਤਾਪ ਦੇ ਦਰਸ਼ਨ ਨਹੀਂ ਕੀਤੇ, ਉਹਨੂੰ ਪਤਾ ਹੀ ਨਹੀਂ ਮਹਾਰਾਜ ਦੇ ਇਤਿਹਾਸ ਦਾ।
ਜਿਸ ਕੇ ਮਿਲੇ ਪਾਪ ਗਨ ਜਾਵਨ।
ਜਿਸ ਗੁਰੂ ਮਹਾਰਾਜ ਦੀ ਕਥਾ ਦੇ ਮਿਲਣੇ ਕਰਕੇ ਪਾਪ ਸਮੂਹ ਚਲੇ ਜਾਂਦੇ ਹਨਗੇ।
ਨਿੰਦਕ ਮੂਰਖ ਮਤਸਰ ਧਾਰੀ।
ਜਿਹੜੇ ਨਿੰਦਕ ਹੈ, ਮੂਰਖ, ਉਹ ਈਰਖਾ ਕਰਦੇ, ਗੁਰੂ ਕੀ ਕਥਾ ਨੂੰ ਸੁਣਨਾ ਹੀ ਨਹੀਂ ਚਾਹੁੰਦੇ। ਜਿਹੜੇ ਬੇਪੁੱਤਰ ਵਾਲੇ ਸੁਣਨਗੇ, ਜੇ ਪੁੱਤਰ ਦੀ ਇੱਛਾ ਚਾਹਣਗੇ,
ਪ੍ਰਾਪਤ ਹੋਏ ਸਾਹਿਤ ਗੁਣ ਆਛ।
ਉਹ ਅੱਛਾ ਗੁਣਾਂ ਦੇ ਸਹਿਤ ਲਾਇਕ ਪੁੱਤਰ ਪੈਦਾ ਹੋ ਜਾਣਗੇ ਉਹਨਾਂ ਦੇ।
ਸੁਨਹਿ ਦਾਰਦੀ ਧਨ ਕੋ ਪਾਵੈ।
ਜੇ ਕੋਈ ਦਲਿੱਦਰੀ ਸੁਣਨਗੇ ਗੁਰੂ ਸਾਹਿਬ ਦੇ ਜਸ ਨੂੰ, ਉਹ ਧਨ ਨੂੰ ਪ੍ਰਾਪਤ ਕਰ ਲੈਣਗੇ।
ਪਾਰ ਬ੍ਰਹਮ ਸਤਿਗੁਰ ਦਸ ਧਿਆਏ।
ਇਹ ਦਸੇ ਪਾਤਸ਼ਾਹ ਅਕਾਲ ਪੁਰਖ ਅਸੀਂ ਧਿਆਉਣਾ ਕੀਤੇ ਆ।
ਕਰਿਓ ਗ੍ਰੰਥ ਗੁਰ ਕੀਰਤ ਕੇਰੋ।
ਇਹ ਗੁਰੂ ਸਾਹਿਬ ਦੀ ਕੀਰਤੀ ਦਾ 12ਵੀਂ ਰਾਤ ਸਮਾਪਤ ਕੀਤੀ ਹੈ, ਰਚਿਆ ਨਵਾਂ ਪਾਤਸ਼ਾਹ ਦੀ ਕਥਾ ਤੱਕ।
ਪਠਨ ਸ਼ਰਵਨ ਫਲ ਪਾਏ ਬਡੇਰੋ।
ਜਿਹੜਾ ਪੜ੍ਹੇਗਾ ਸੁਣੇਗਾ ਬੜਾ ਭਾਰੀ ਫਲ ਪਾਵੇਗਾ।
ਸ੍ਰੀ ਸਤਿਗੁਰ ਕੇ ਅਨੇਕ ਬਿਲਾਸਾ।
ਗੁਰੂ ਸਾਹਿਬ ਦੇ ਅਨੇਕ ਪ੍ਰਕਾਰ ਦੇ ਜਿਹੜੇ ਬਿਲਾਸ ਕੌਂਤਕ ਹਨਗੇ,
ਗੁਪਤ ਬਿਦਤ ਸਭ ਹੋਏ ਪ੍ਰਕਾਸ਼ਾ।
ਉਹਨਾਂ ਨੂੰ ਜਿਹੜੇ ਗੁਪਤ ਹੈ, ਜਿਹੜੇ ਪ੍ਰਗਟ ਹੈ, ਸਾਰਿਆਂ ਦੀ ਰੋਸ਼ਨੀ ਹੋ ਜੂ ਮਹਾਰਾਜ ਜਸ ਸੁਣਨੇ ਕਰਕੇ, ਮਹਾਰਾਜ ਦੀ ਕਥਾ ਪੜ੍ਹਨੇ ਕਰਕੇ। ਜਿਨ ਗੁਰ ਪ੍ਰਤਾਪ ਦੇ ਦਰਸ਼ਨ ਨਹੀਂ ਕੀਤੇ, ਉਹਨੂੰ ਪਤਾ ਹੀ ਨਹੀਂ ਮਹਾਰਾਜ ਦੇ ਇਤਿਹਾਸ ਦਾ।
ਅਜਰ ਜਰਨ ਆਦਿਕ ਗੁਣ ਘਨੇ।
ਅਜਰ ਸ਼ਕਤੀ ਆਦਿਕਾਂ ਨੂੰ ਜਨਮ ਦੇ ਜਿਹੜੇ ਗੁਣ ਉਸ ਪੁਰਖ ਨੂੰ ਪ੍ਰਾਪਤ ਹੋ ਜਾਣਗੇ।
ਸਭ ਕੋ ਜਾਣੈ ਬਹੁ ਬਿਧ ਭਨੇ।
ਸਾਰਿਆਂ ਦੇ ਤਾਈਂ ਜਾਣ ਲਏਗਾ ਬਹੁਤ ਤਰੀਕਿਆਂ ਨਾਲ ਜੋ ਕਥਨ ਕੀਤੇ ਹੋਏ ਨੇ ਇਸ ਵਿੱਚ ਪੁਸਤਕ ਵਿੱਚ।
ਸੁਨਹਿ ਅਸੁਤ ਸੁਤ ਕੋ ਚਿਤ ਬਾਂਛ।
ਜਿਹੜੇ ਬੇਪੁੱਤਰ ਵਾਲੇ ਸੁਣਨਗੇ, ਜੇ ਪੁੱਤਰ ਦੀ ਇੱਛਾ ਚਾਹਣਗੇ,
ਪ੍ਰਾਪਤ ਹੋਏ ਸਾਹਿਤ ਗੁਣ ਆਛ।
ਉਹ ਅੱਛਾ ਗੁਣਾਂ ਦੇ ਸਹਿਤ ਲਾਇਕ ਪੁੱਤਰ ਪੈਦਾ ਹੋ ਜਾਣਗੇ ਉਹਨਾਂ ਦੇ।
ਸੁਨਹਿ ਦਾਰਦੀ ਧਨ ਕੋ ਪਾਵੈ।
ਜੇ ਕੋਈ ਦਲਿੱਦਰੀ ਸੁਣਨਗੇ ਗੁਰੂ ਸਾਹਿਬ ਦੇ ਜਸ ਨੂੰ, ਉਹ ਧਨ ਨੂੰ ਪ੍ਰਾਪਤ ਕਰ ਲੈਣਗੇ।
ਸਤਿਗੁਰ ਮਹਿ ਸਰਦਾ ਬਿਰਧਾਵੈ।
ਜਿਹਦੀ ਸਤਿਗੁਰਾਂ ਸਰਧਾ ਵੱਧ ਜਾਵੇਗੀ, ਉਹ ਨਿਹਾਲ ਹੋ ਜਾਣਗੇ।
ਜੁਗ ਲੋਕਨ ਕਲਿਆਣ ਉਪਾਵੈ।
ਇਉਂ ਦੋਹਾਂ ਲੋਕਾਂ 'ਚ ਮੁਕਤੀ ਮਹਾਰਾਜ ਕਲਿਆਣ ਸੁਖ ਪੈਦਾ ਕਰਨਗੇ ਜੇ ਜਗਤ ਗੁਰੂ ਜੀ।
ਸਿੱਖੀ ਕੀ ਬਿਧ ਉਰ ਉਪਜਾਵੈ।
ਇਉਂ ਸਿੱਖੀ ਦਾ ਤਰੀਕਾ ਉਹਨਾਂ ਦਿਲ 'ਚ ਪੈਦਾ ਹੋ ਜੂ ਕਿ ਸਿੱਖੀ ਕੀ ਚੀਜ਼ ਹੈ, ਉਹਨੂੰ ਅਸੀਂ ਧਾਰਨ ਕਰਨਾ ਹੈ।
ਕਲ ਮਲ ਬਿਨ ਸਹਿ ਨਾਮ ਸੋ ਧਿਆਵਨ।
ਮਹਾਰਾਜ ਦੇ ਨਾਮ ਧਿਆ ਕੇ ਕਲਬਲਾਟ ਪਾਉਣ ਵਾਲੇ ਪਾਪ ਵੀ ਸਭ ਨਾਸ ਹੋ ਜਾਣਗੇ।
ਸਨੇ ਸਨੇ ਹੋਇ ਹੈ ਮਨ ਪਾਵਨ।
ਹੌਲੀ ਹੌਲੀ ਮਨ ਵੀ ਉਹਨਾਂ ਗੁਰਮੁਖਾਂ ਦਾ ਪਵਿੱਤਰ ਹੋ ਜਾਏਗਾ।
ਭਗਤ ਵਿਰਾਗ ਹਿਰਦੇ ਉਪਜੰਤ।
ਉਹਨਾਂ ਅੰਦਰ ਪਰਮੇਸ਼ਰ ਦੀ ਭਗਤੀ ਤੇ ਵਿਰਾਗ ਪੈਦਾ ਹੋ ਜਾਏਗਾ।
ਸਤ ਸੰਗਤ ਮਿਲ ਹੋਇ ਹੈ ਸੰਤ।
ਸਤ ਸੰਗਤ ਦੇ ਨਾਲ ਮਿਲ ਕੇ ਉਹ ਵੀ ਸ੍ਰੇਸ਼ਟ ਮਹਾਤਮਾ ਸਵਾਸ ਗ੍ਰਾਸ ਜਪਣ ਵਾਲੇ ਬਣ ਜਾਣਗੇ।
ਮੋਹ ਮਹਿ ਸ਼ਕਤ ਨਾ ਹੁਤੀ ਬਿਸਾਲਾ।
ਭਾਈ ਸਾਹਿਬ ਜੀ ਕਹਿੰਦੇ ਮੇਰੇ 'ਚ ਤਾਕਤ ਨਹੀਂ ਸੀ ਇੰਨੀ ਗੁਰੂ ਸਾਹਿਬ ਦੀ ਕਥਾ ਰਚਣ ਦੀ।
ਵਰਤ ਲਾਲਸਾ ਰਹੀ ਸੋ ਚਾਲਾ।
ਇਉਂ ਸ੍ਰੇਸ਼ਟ ਚਾਲੀ ਵਾਲੀ ਮਰਿਆਦਾ ਵਾਲੀ ਲਾਲਸਾ ਮੇਰੇ ਅੰਦਰ ਵੱਧਦੀ ਰਹੀ ਸੀ।
ਆਪਣੀ ਕਥਾ ਆਪ ਬਨਵਾਈ।
ਇਹ ਸਤਿਗੁਰਾਂ ਨੇ ਆਪ ਹੀ ਮੇਰੇ ਪਾਸੋਂ ਆਪ ਦੀ ਕਥਾ ਰਚਵਾਈ ਹੈ।
ਦਾਸ ਜਾਨ ਮੁਝ ਦਈ ਬਡਾਈ।
ਇੱਕ ਮੈਨੂੰ ਆਪ ਦਾ ਸੇਵਕ ਜਾਣ ਕੇ ਭਾਈ ਸੰਤੋਖ ਸਿੰਘ ਜੀ ਕਹਿੰਦੇ ਵਡਿਆਈ ਦਿੱਤੀ ਹੈ, ਉਹਨੇ ਆਪ ਦੀ ਕਥਾ ਆਪ ਮਹਾਰਾਜ ਰਚਾਈ ਹੈ ਮੇਰੇ ਪਾਸ।
ਸੁਰ ਸਰ ਸਮ ਗੁਰ ਕੀਰਤ ਪਾਵਨ,
ਗੁਰੂ ਸਾਹਿਬ ਦੀ ਮਹਿਮਾ ਗੰਗਾ ਦੀ ਨਿਆਈ ਪਵਿੱਤਰ ਹੈ, ਜਾਣਨਾ ਕਰੋ।
ਜਿਸ ਕੇ ਮਿਲੇ ਪਾਪ ਗਨ ਜਾਵਨ।
ਜਿਸ ਮਹਾਰਾਜ ਦੀ ਕਥਾ ਦੇ ਮਿਲਣੇ ਕਰਕੇ ਪਾਪ ਸਮੂਹ ਚਲੇ ਜਾਂਦੇ ਹਨਗੇ।
ਨਿੰਦਕ ਮੂਰਖ ਮਤਸਰ ਧਾਰੀ,
ਜਿਹੜੇ ਨਿੰਦਕ ਹੈ, ਮੂਰਖ, ਉਹ ਈਰਖਾ ਕਰਦੇ, ਗੁਰੂ ਕੀ ਕਥਾ ਨੂੰ ਸੁਣਨਾ ਹੀ ਨਹੀਂ ਚਾਹੁੰਦੇ।
ਰਾਸ਼ਬ ਮਹਿਖ ਕੋਲ ਸਮ ਪਹਾਰੀ।
ਉਹ ਸਾਧ ਸਿੰਘ ਜੇ ਖੋਤੇ ਹੁੰਦੇ ਤੇ ਗੰਗਾ ਨੂੰ ਵਿਗਾੜਨਾ ਚਾਹਣ, ਜਿਵੇਂ ਕੋਲ ਸੂਰ ਹੁੰਦੇ ਐ, ਮੈਂ ਝੋਟੇ ਗੰਗਾ ਨੂੰ ਗੰਧੜੀ ਕਰਨੀ ਚਾਹਣਾ ਹੈ ਉਹ ਆਦਮੀ ਜਿਹੜੇ ਗੁਰੂ ਕਥਾ ਦੇ ਉਲਟ ਹਨਗੇ।
ਖੌਰੂ ਪਾਏ ਕੁਬਚ ਕੋ ਭਾਖੈਂ,
ਉਹ ਜਿਹੜੇ ਖੌਰੂ ਪਾਉਂਦੇ ਜਿਵੇਂ ਢੱਟੇ ਮਹੇ, ਇਵੇਂ ਖੋਟੇ ਬਚਨ ਕਥਾ ਬਾਬਤ ਕਹਿੰਦੇ ਐ, ਉਹ ਧਾਰਨ ਤੋਂ ਹੀਣੇ ਬੇਮੁਖ ਆਦਮੀ ਹਨ।
ਦੂਖਤ ਕਰਨ ਗਾਂਧਲੀ ਕਾਖੈਂ।
ਜਿਵੇਂ ਸਾਧ ਸੰਗਤ ਜੀ ਦੂਸ਼ਿਤ ਕਰਨਾ ਚਾਹੁੰਦੇ ਗੁਰੂ ਕਥਾ ਨੂੰ, ਜਿਵੇਂ ਗੰਗਾ ਨੂੰ ਗੰਧੜੀ ਕਰਨਾ ਚਾਹਣ ਝੋਟੇ ਤੇ ਖੋਤੇ ਮਿਲ ਕਰਕੇ ਐ ਉਹ ਕਰਨਾ ਚਾਹੁੰਦੇ ਐ।
ਸੋ ਝਖ ਮਾਰਤ ਰਹੈ ਕੁਪੱਤ,
ਉਹ ਖੋਟੀ ਪੱਤ ਵਾਲੇ ਐਵੇਂ ਝੱਖਾਂ ਹੀ ਮਾਰਦੇ ਰਹਿ ਜਾਣਗੇ।
ਬਿਗਰੈ ਨਹਿ ਕਬਹੂ ਰਸ ਅਤ।
ਇਹ ਗੁਰੂ ਸਾਹਿਬ ਦਾ ਅਤਿਅੰਤ ਜਿਹੜਾ ਰਸਾ ਕਦੇ ਨਹੀਂ ਵਿਗੜੇਗਾ, ਭਾਵੇਂ ਕਿੰਨੇ ਉਹ ਆਪਣਾ ਵਾਧਾ ਘਾਟਾ ਕਰ ਲੈਣ, ਗੁਰੂ ਕੇ ਜਸ ਨੂੰ ਨਹੀਂ ਵਿਗਾੜ ਸਕਣਗੇ, ਇਹਦਾ ਰਸ ਬਣਿਆ ਹੀ ਰਹੇਗਾ।
ਸਾਰਦ ਚੰਦ ਬਦਨ ਬਰ ਸਾਰਦ,
ਸਰਸਤੀ ਜਿਹੜੀ ਹੈ ਸਰਦ ਰੁੱਤ ਦੇ ਚੰਦਰਮਾ ਵਰਗੀ, ਸਰਦ ਰੁੱਤ ਦੀ ਨਿਆਈ, ਇਵੇਂ ਸਾਰਦ
ਸਾਰਦ ਚੰਦ ਬਦਨ ਬਰ ਸਾਰਦ।
ਜਿਵੇਂ ਸਰਦ ਦਾ ਚੰਦ ਹੁੰਦਾ ਹੈ, ਇਸ ਪ੍ਰਕਾਰ ਵਰ ਸ੍ਰੇਸ਼ਟ ਸਾਰ ਗਿਆਨ ਦੇ ਦੇਣ ਵਾਲੀ ਜੋ Gurbani ਹੈ।
ਬੰਦੋਂ ਪਦ ਅਰਬਿੰਦਨ ਸਾਰਦ,
ਸਹਿਤ ਆਦਰ ਦੇ ਗੁਰੂ ਸਾਹਿਬ ਬਾਣੀ ਦੇ ਚਰਨਾਂ ਕਮਲਾਂ ਨੂੰ, ਮਹਾਰਾਜ ਦੇ ਸ਼ਬਦਾਂ ਨੂੰ ਬੰਦਨਾ ਕਰਦੇ ਹਾਂ।
ਪਾਰ ਬ੍ਰਹਮ ਸਤਿਗੁਰ ਦਸ ਧਿਆਏ।
ਇਹ ਦਸੇ ਪਾਤਸ਼ਾਹ ਅਕਾਲ ਪੁਰਖ ਅਸੀਂ ਧਿਆਉਣਾ ਕੀਤੇ ਹੈ।
ਬੰਦੋਂ ਬਾਰ ਬਾਰ ਸਿਰ ਨਿਆਏ।
ਸਿਰ ਝੁਕਾ ਕੇ ਅਸੀਂ ਵਾਰ-ਵਾਰ ਬੰਦਨਾ ਕਰਦੇ ਹਾਂ ਮਹਾਰਾਜ ਸੱਚੇ ਪਾਤਸ਼ਾਹ ਨੂੰ।
ਪ੍ਰਥਮ ਸਤਿਗੁਰ ਪਾਰ ਬ੍ਰਹਮ ਸਤਿਗੁਰ ਦਸ ਧਿਆਏ, ਬੰਦੋਂ ਬਾਰ ਬਾਰ ਸਿਰ ਨਿਆਏ। ਇਹ ਸ੍ਰੀ ਗੁਰ ਪ੍ਰਤਾਪ ਸੂਰਜ ਗ੍ਰੰਥੇ ਦਵਾਰ ਸਰਾਸੇ ਕਵ ਸੰਤੋਖ ਸਿੰਘ ਰਚਤਾਇਆ ਪਾਖਾਇਆ। ਨਵਮ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਪ੍ਰਸੰਗ ਵਰਣਨ ਨਾਮ ਅਸ਼ਟ ਸ਼ਸ਼ਟੀ ਅੰਸੂ ਇਤੇ ਦਵਾਰ ਸਰਾਸ ਸਮਾਪਤੰ ਮਸਤ ਸੁਭ ਮਸਤ ਰਾਸ 12ਵੀਂ ਸਮਾਪਤ ਹੋਈ।
ਵਾਹਿਗੁਰੂ ਜੀ ਕਾ ਖਾਲਸਾ।